ਰਸਮ ਦੀ ਸੱਟ ਲੱਗ ਗਈ ਆ, ਦੇਖੋ।
ਆ ਦੇਖੋ ਕਿੱਡੀ ਹਾਈ ਹੋ ਗਈ ਮੇਰੇ ਪੁੱਤ ਦੇ।
ਹਾਂ, ਇਹ ਰੋਂਦੀ ਆ ਹੁਣ।
ਹੁਣ ਦਵਾਈ ਲਾਉਣਾ ਘਰ ਜਾ ਕੇ ਇਹਦੀ।
Hello hello hello.
ਉਹ ਗੋਦੀ ਚੱਕ ਲੈ ਤੈਨੂੰ ਮੈਂ ਬਸ ਭਰ ਕੇ ਜਾ ਕੇ ਚਲਾ ਲਿਓ। ਠੀਕ ਹੈ, ਠੀਕ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਆ ਬੱਚਿਆਂ ਨੂੰ ਕੱਲ ਸ਼ਾਮ ਨੂੰ ਮੈਂ ਲੈ ਕੇ ਆਇਆ ਸੀ ਪਾਣੀ ਵਾਲੀਆਂ ਪਿਸਤੌਲਾਂ।
ਆ ਦੇਖੋ ਕਿੰਨਾ ਚੱਲਦੇ ਆ।
ਇਹਨਾਂ ਨੇ ਮੈਨੂੰ ਅੱਜ ਉੱਠਣ ਨਹੀਂ ਦਿੱਤਾ, ਕਹਿੰਦੇ ਉਹ ਪਾਪਾ ਚਲੋ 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 ਚਲੋ।
ਆ ਦੇਖੋ, ਆ ਦੇਖੋ ਕਿੰਨਾ ਚੱਲਦੇ।
ਸੱਤ ਵਜੇ ਦੇ ਉੱਠੇ ਹੋਏ ਅੱਜ ਇਹਦੇ ਚੌ ਵਿੱਚ।
ਆ ਦੇਖ ਹਨਾ, ਦੇਖ ਹੁਣ ਮੈਂ ਆਹ ਵਾਲਾ ਦੱਬਣਾ, ਪਾਣੀ ਉਹ ਉੱਥੇ ਤੱਕ ਚਲੇ ਜਾਣਾ।
ਹਾਂ ਦੱਸ। ਹਾਂ ਹਾਂ, ਉਹ ਹੋ ਗਿਆ, ਪਾਣੀ ਬਹੁਤ ਦੂਰ ਤੱਕ ਜਾਂਦਾ। ਹਾਂ ਚਲੋ ਸਾਈਡ ਤੇ ਹੋ ਕੇ ਚਲੋ, ਪਰ ਸਾਈਡ ਤੇ।
ਇੰਨਾ ਜ਼ਿਆਦਾ।
ਹੁਣ ਇਹਨਾਂ ਨੂੰ ਦੋ ਘੜੀ ਪਾਰਕ ਖਿਲਾ ਕੇ ਲੈ ਕੇ ਆਉਣਾ ਤੇ ਇਹਨਾਂ ਦਾ ਮਨ ਪੂਰਾ ਹੋ ਜਾਊਗਾ।
ਪਾਪਾ, ਜਿਹੜੀ ਆਹ ਵਾਲਾ ਗੱਡੀਆਂ ਖੈਂਦਾ ਉਹ ਸੜਕ ਤੇ ਗਲੀ ਭਰ ਜਾਣੀ ਆ ਇੱਧਰ ਨੂੰ।
ਹਾਂ ਹਾਂ, ਘੈਂਟ ਘੈਂਟ, ਓਕੇ। ਕੱਲ ਦੇ ਯਾਰ ਥੱਕੇ ਹੋਏ ਬਹੁਤ ਆ, ਕਿਉਂਕਿ ਕੱਲ ਗੱਡੀ ਬਹੁਤ ਚਲਾਈ ਹੈ, ਸਫ਼ਰ ਬਹੁਤ ਸੀ ਕੱਲ। ਪਹਾੜਾਂ ਦੇ ਵਿੱਚ ਉੱਦਾਂ ਵੀ ਜਦੋਂ ਬੰਦਾ ਆਉਂਦਾ ਨਾ, ਥੋੜਾ ਜਿਹਾ ਓਪਰਾ ਜਿਹਾ ਫੀਲ ਕਰਦਾ ਆ ਕੇ। ਹੁਣ ਥੱਕਿਆ ਪਿਆ, ਇਹਨਾਂ ਨੇ ਵੀ ਸੌਣ ਨਹੀਂ ਦਿੱਤਾ ਮੈਨੂੰ। ਇਹਨਾਂ ਨੂੰ ਆਹ ਪਾਣੀ ਵਾਲੇ ਪਿਸਤੌਲਾਂ ਜਿਹੀ ਲੈ ਕੇ ਦਿੱਤੀਆਂ ਹੁੰਦੀਆਂ। ਬਸ ਮੇਰੇ ਮਗਰੇ ਪੈ ਗਏ, ਬਾਪੂ ਉਠੋ ਉਠੋ ਉਠੋ, ਜਾਣਾ ਜਾਣਾ ਜਾਣਾ। ਚਲੋ ਮੇਰਾ ਮਾੜਾ ਗੇੜਾ ਦਵਾਉਣਾ, ਗੇੜਾ ਦਵਾ ਕੇ ਫਿਰ ਇੱਕ ਗੱਡੀ ਦਿਖਾਉਣੀ ਹੈ। ਗੱਡੀ ਕੱਲ ਥੋੜੀ ਪ੍ਰੋਬਲਮ ਦੇਣ ਲੱਗ ਗਈ ਸੀ ਆਉਣ ਲੱਗੇ, ਉਹ ਦਿਖਾ ਕੇ ਆਉਣੀ ਮੈਂ ਮਕੈਨਿਕ ਕੋਲ। ਕਿਹਨੂੰ ਜੋਬਨ ਨੂੰ ਬਾਹਰ ਕਰਤੀ ਟਰੈਕਟਰ ਵਾਲੇ ਨੇ।
ਜੋ ਬੰਦੇ ਫਿਰ ਹਾਂ, ਜੋ ਬੰਦੇ
ਬਰਾਵੋ ਜੋਬਨ, ਫਿਰ ਤਾਂ ਤੂੰ। ਉਹ ਜੀ ਆ ਸਾਡੇ ਪਿੰਡ ਦਾ ਹੈਗਾ ਬੱਸ ਸਟੈਂਡ।
ਆ ਨਹੀਂ, ਉਹ ਬਲਾਏ।
ਹਾਂ ਹਾਂ, ਤਿੰਨ ਬੱਸ ਸਟੈਂਡ ਸਾਡੇ ਪਿੰਡ ਇੱਥੇ, ਇੱਕ ਆਏ, ਦੋ ਅੱਗੇ ਆ, ਇੱਕ ਪਿੱਛੇ ਆ, ਸੌਰੀ ਚਾਰ।
ਆ ਦੇਖੋ ਕਿੰਨੇ ਸਾਰੇ। ਜਦ ਮੇਰੇ ਵਿੱਚ ਪੰਗਾ ਪਾਪਾ।
ਉਹ ਟੂਟੀ ਲੱਗੀ ਉਧਰ, ਭਰ ਲੈ ਜੇ ਭਰਨਾ, ਜਾਂ ਫਿਰ ਉਹ 'ਚ ਭਰ ਲੈ ਪਾਣੀ ਜੋ ਉੱਥੇ।
ਉਹ ਬਾਬਾ ਜੈਨ ਉਹ
ਅੱਛਾ ਆਓ ਚ ਭਰ ਲਾ ਫਿਰ ਉਧਰੋਂ। ਖਾਲੀ ਹੋ ਗਈਆਂ? ਮੈਂ ਕਹਿੰਦਾ ਇੱਥੇ ਹੀ ਖੇਲ ਲਓ ਪਾਰਕ, ਜਦੋਂ ਮੀਂਹ ਪਿਆ ਗਿੱਲਾ ਹੋਣਾ ਪਾਰਕ। ਚੱਲ ਛੇਤੀ ਕਰੋ ਜੇ ਦੇਣਾ ਗੇੜਾ, ਫਿਰ ਮੈਂ ਜਾਣਾ, ਫਿਰ ਮੇਰੀ ਅਪਾਇੰਟਮੈਂਟ।
ਗੇੜਾ ਨਹੀਂ ਕੱਢਣਾ, ਗੇੜਾ ਗੇੜਾ ਨਹੀਂ ਕੱਢਣਾ ਬਾਬਾ।
ਆਲਾ ਜੋਬਨ ਪਾਉਣਾ ਥੋੜਾ, ਛੇਤੀ ਕਰੋ। ਕਾਹਦੇ ਵਿੱਚ? ਆ ਲਾ ਜਾ ਪਾ ਕੇ ਝੂਟੇ ਲੈ ਲਓ, ਫਿਰ ਆਪ ਚੱਲੀਏ। ਕੀ ਦਾ ਤੁਰਦੇ ਨਹੀਂ ਹੈਗੇ ਯਾਰ ਇਹ, ਜਿਹੜੀ ਚੀਜ਼ ਦੇਖਦੇ ਉੱਥੇ ਪਾਣੀ ਪਾਉਣ ਲੱਗ ਜਾਂਦੇ ਆ। ਚਲ ਆ ਜਾਓ।
ਤੁਸੀਂ ਵੀ ਬੋਲੋ।
ਬਸ ਹੁਣ ਇਹਨਾਂ ਬੂਟਿਆਂ ਨੂੰ ਪਾਣੀ ਨਹੀਂ ਦੇਣਾ ਇੱਧਰ ਵਾਲਿਆਂ ਨੂੰ, ਜਿਹੜਾ ਘਰਾਂ ਦੇ ਮੂਹਰੇ ਲੱਗੇ ਹੋਏ, ਠੀਕ ਆ? ਕਿਸੇ ਨੂੰ ਨਹੀਂ ਦੇਣਾ ਹੁਣ ਇੱਧਰ। ਆਓ ਜਖੀ, ਹੋਰ ਬੱਚੇ ਨੇ ਗੇਮਾਂ ਚੱਲਦੀਆਂ ਉਧਰ, ਅੱਜ ਗੇਮਾਂ ਦਿਖਾਵਾਂ ਤੁਹਾਨੂੰ। ਹੋਰ ਕਿੰਨੇ ਨਿਆਣੇ ਖੇਡਦੇ ਆ,
ਫੋਨ ਤੇ ਦਵਾ।
ਝੂਟੇ ਵੀ ਲੱਗੇ ਮੈਂ, ਉਹ ਝੂਟੇ ਵੀ ਲੈ ਲਿਓ।
ਓ
ਚਲ ਆ ਜਾ ਹੁਣ, ਚਲੋ।
ਸਾਈਕਲ ਖੜੇ ਆ ਉਰੇ, ਕਿੰਨੇ ਨਿਆਣੇ ਆਏ ਵੇ ਇੱਥੇ ਅੱਜ।
ਫੇਸਤਾ
ਪਤਾ ਨਹੀਂ ਪੁੱਤ ਫੇਸ ਤਾਂ ਕੀ ਆ।
ਦੇਖੋ ਲੱਗਿਆ ਹੋਇਆ।
ਹਾਂ, ਚਲ ਆ ਜਾ, ਤੁਸੀਂ ਪਾਰਕ ਜਾਣਾ, ਪਾਰਕ ਚੱਲਦੇ ਆ ਅੱਜ,
ਪਾਪਾ, ਪਪਕੌਰਨ ਵਾਲਾ ਫੇਸਤਾ ਇੱਥੇ।
ਪਾਰਕ ਚੱਲਦੇ ਆ ਅੱਜ। ਆਈ ਲੈ, ਚਲੋ ਭੱਜੋ।
ਪਾਪਾ, ਥੱਲੇ ਪਾਣੀ ਦਿਖਾਊਗਾ?
ਪਾਣੀ ਕਿੱਥੇ ਦੇਖਣਾ? ਉਹ ਗਾਹਾਂ ਜਾ ਕੇ ਦੇਖਦੇ, ਪੁਲ ਤੇ ਆ ਜਾਓ ਪੁੱਤ।
ਨਹੀਂ।
ਉਰੇ ਪਾਣੀ ਹੁਣ ਗੰਦਾ ਪਿਆ, ਦੇਖ ਮਿੱਟੀ ਵਾਲਾ ਪਾਣੀ ਸਾਰਾ ਇਹ। ਉਹ ਤੁਹਾਨੂੰ ਪੁਲ ਤੇ ਦਿਖਾਉਣਾ ਜਾ ਕੇ, ਆ ਜਾਓ।
ਦਿਖਾਓ ਮੈਨੂੰ।
ਆ ਦਿਖਾਵਾਂ, ਖੜ ਜਾ।
ਚਲੋ।
ਰਸਮ ਫੜੀ ਪੁੱਤ ਇਧਰੋਂ।
ਇਹ ਕੌਣ ਫੜੂਗਾ?
ਆ ਦੇਖ।
ਆ ਕਿੰਨਾ ਘੈਂਟ ਆ।
ਹੈਂ, ਕਿੰਨਾ ਘੈਂਟ ਹੈ ਨਾ।
ਪਾਪਾ, ਕਿੱਧਰ ਨੂੰ ਜਾਂਦਾ?
ਉਹ ਪੁੱਤ ਗਾਹਾਂ ਜਾਂਦਾ, ਬੜੇ ਬੜੇ ਉਹਦੇ ਵਿੱਚ ਜਾਂਦਾ ਫਿਰ। ਹੁਣ ਮੀਂਹ ਪੈ ਕੇ ਹਟੇ ਨਾ, ਤਾਂ ਕਰਕੇ ਨਾਲ ਮਿੱਟੀ ਵਾਲਾ ਪਾਣੀ ਵੀ ਆਉਂਦਾ ਫਿਰ ਇਹਦੇ। ਓਕੇ, ਚਲੋ ਆ ਜਾਓ
ਪਾਪਾ, ਆਪਣਾ ਮਿੱਠਾ ਕੋ ਪਾਪਾ ਨੂੰ ਗੋਡੀ ਦਾ ਕੁਛ।
ਗਾਹਾਂ ਚਲੋ, ਉੱਥੇ ਦੇਖੀਏ ਜਗ੍ਹਾ।
ਪਾਪਾ, ਪਲੀਜ਼ ਪਲੀਜ਼, ਮੜਿਆ।
ਚਲੋ ਆ ਜਾਓ। ਇੱਧਰ ਸਕੂਲ ਵਾਲੇ ਬੱਚੇ ਖੇਡ ਰਹੇ ਆ। ਇਹ ਕਿਸੇ ਨੇ ਆਰਗੇਨਾਈਜ਼ ਕੀਤਾ ਸਾਰੇ ਬੱਚੇ ਇਕੱਠੇ ਕਰਕੇ, ਤੇ ਇਹਨਾਂ ਨੇ ਹੁਣ ਇੱਕ ਦੋ ਵਜੇ ਤੱਕ ਖੇਡਣਾ। ਕਾਫੀ ਆ ਬੱਚੇ ਯਾਰ। ਉਹ ਪਰਲੀ ਸਾਈਡ ਛੋਟੇ, ਇੱਧਰ ਵੱਡੇ ਆ। ਹੈਂਡਬਾਲ ਖੇਡ ਰਹੇ ਬੱਚੇ, ਹੈਂਡਬਾਲ। ਓ ਮੰਮਾ ਮੀਆਂ। ਕੱਲ ਯਾਰ ਉੱਥੇ ਨਾ ਮੀਂਹ ਬਹੁਤ ਪੈ ਗਿਆ ਸੀ ਉੱਪਰ, ਤੇ ਹੁਣ ਬੁਖਾਰ ਵਾਂਗ ਹੋਇਆ ਪਿਆ, ਜਿਵੇਂ ਬੁਖਾਰ ਜਿਹਾ ਚੜ ਗਿਆ ਹੁੰਦਾ, ਐਦਾਂ ਹੋਇਆ ਪਿਆ।
ਮਾਛਾ ਮੰਗ ਕਰਨਾ ਹੁੰਦਾ।
ਨਿਆਣੇ ਹਟੇ ਨਹੀਂ ਹੈਗੇ, ਮੇਰਾ ਆਉਣਾ ਨਹੀਂ ਸੀ।
ਦੇਖਿਓ ਦੇਖਿਓ।
ਹਾਂ, ਅੱਜ ਸੁਣੋ ਪਹਿਲਾਂ, ਹਾਂ ਦੱਸੋ।
ਫੜੋ ਤੁਸੀਂ ਆਹ ਲਓ।
ਲਿਆ ਫੜਾ ਦੇ।
ਹਾੜੀ ਬਾਤ ਪਿਆਜਾ।
ਹਾਂ, ਅਰੇ ਵਾ ਤੋਂ ਪਿਓ ਜਾ। ਲੋ ਜੀ, ਮੀਂਹ ਆ ਗਿਆ। ਇਹ ਕਹਿੰਦਾ ਮੀਂਹ ਆ ਗਿਆ ਬਾਈ।
ਵਾਓ।
ਚੱਲੀਏ ਰਸਮ ਘਰ ਨੂੰ, ਮੀਂਹ ਆ ਗਿਆ।
ਨਹੀਂ ਪਾਪਾ, ਮੈਂ ਨਾ ਮੈਂ ਝੂਟੇ ਲੈਣਾ।
ਝੂਟੇ ਲੈਣੇ, ਚਲੋ।
ਆ ਉਹ ਦੇਖੋ ਇੱਥੇ ਪਾ ਦੋ।
ਝੂਟੇ ਰੋਜ਼ ਲੈਣੇ ਹੀ ਆ ਤੁਸੀਂ। ਉਹ ਚੱਲ ਤੂੰ ਆ ਜਾ। ਤੇ ਤਾਂ ਲਿਖਿਆ ਵਾ ਕਿਸੇ ਦੀ ਯਾਦ ਵਿੱਚ ਇਹ ਲਾਇਆ ਵਾ ਉਹਨਾਂ ਨੇ, ਆਹ ਬੂਟਾ ਦਰਖਤ ਲਾਇਆ ਹੋਇਆ, ਤਾਂ ਕਰਕੇ ਉਹ ਫੁੱਲ ਲਾ ਕੇ ਜਾਂਦੇ ਫਿਰ। ਇਹ ਇਹ ਕਿਸੇ ਦੀ ਯਾਦ ਵਿੱਚ ਹੁੰਦਾ ਹਨਾ। ਆ ਜਾਓ, ਤੁਹਾਨੂੰ ਨਹੀਂ ਪਤਾ ਲੱਗਣਾ ਹਜੇ। ਹਰੇ ਜੀ ਕਾਹਤੇ ਨਹੀਂ ਹੁੰਦੀ ਹੈਗੀ, ਜਾਂ ਹੈਗੀ ਤਾਂ ਹੈਗੀ ਆ ਬਸ।
ਅਬ ਖਾਣਾ ਤੇ।
ਪਹਾੜਾਂ ਤੇ ਨਹੀਂ, ਪਹਾੜਾਂ ਤੇ। ਮੈਂ ਹੁਣ ਪਹਾੜਾਂ ਤੇ ਜਾਂਦਾ ਰਹਿੰਦਾ ਨਾ ਕਈ ਵਾਰ, ਹੁਣ ਇਹਨੂੰ ਵੀ ਆਦਤ ਪੈ ਗਈ ਪਹਾੜਾਂ ਤੇ ਜਾਣ ਦੀ। ਚੱਲ ਆ ਜਾਓ ਪੁੱਤ, ਮੀਂਹ ਪੈ ਕੇ ਹਟਿਆ। ਰਸਮ ਕੋਈ ਨਹੀਂ ਹੈ ਪਾਰਕ ਦੇ ਵਿੱਚ, ਐਵੇਂ ਲੈ ਕੇ ਆਂਦਾ ਮੈਨੂੰ ਤੁਸੀਂ। ਲੈ ਜਮਾਂ ਨਹੀਂ ਡਰਦਾ ਹੁਣ, ਐ ਭੱਜਿਆ ਫਿਰਦਾ। ਚੱਲ ਆ ਜਾਊਗਾ ਹੁਣ ਫਿਰ।
ਨੂੰ ਜਿਹੜੇ ਪੰਗੇ ਲੈਣ ਨੂੰ ਕਿਹਨੇ ਕਿਹਾ ਤਾਂ? ਦੇਖ ਕਿੱਡੇ ਕਿੱਡੇ ਪੰਗੇ ਲੈਂਦਾ ਬਾਈ, ਦੇਖੋ ਯਾਰ, ਹਨਾ? ਇਹ ਕਿਤੇ ਟਿਕਣੇ ਵਾਲੀ ਆ ਉਹ ਆ। ਇਹ ਕਿਤੇ ਟਿਕਣੇ ਵਾਲੀ ਆ, ਇਹ ਕਿਤੇ ਟਿਕਣੇ ਵਾਲੀ ਝੁੰਡੀ ਮੁੰਡੀ ਜੀ ਮੇਰੀ।
ਟਾਇਰ ਟੁੱਟਿਆ ਹੋਇਆ ਦੇਖਵਾ
ਉਹ ਤੂੰ ਲੰਘ ਜਾ।
ਦੇਖਵਾ।
ਤ- ਤੈਨੂੰ ਪੁੱਤ ਮੇਰੇ ਨਾਲੋਂ ਜ਼ਿਆਦਾ ਪਤਾ। ਚੱਲ ਦਿਖਾ ਕੇ ਆ ਦਿਖਾਉਣਾ ਕਿੱਥੇ
ਆ ਦੇਖੋ।
ਉਹ। ਹਾਂ ਬਾਈ, ਅੱਜ ਸੌਰੀ ਜੋਬਨ, ਦੇਖਿਆ ਨਹੀਂ ਤਾਂ ਮੈਂ ਪੁੱਤ। ਪਿੱਛੇ ਚ ਟੁੱਟਿਆ ਹੋਇਆ ਪੈਡਲ ਇਹਦਾ। ਸਾਈਡ ਹੋ ਜਾ। ਹਾਂ, ਇੱਧਰਲਾ ਪੈਡਲ ਹੈਗਾ ਤੇ ਇੱਧਰ ਹੈ ਨਹੀਂ। ਬਰਾਵੋ ਜੋਬਨ।
ਆ ਆ ਟੈਪਿੰਗ
ਆ ਜਾ ਰਸਮ ਪੁੱਤ। ਪਾਲਾ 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 ਪਾਲਾ।
Deep vlog ਸਾੜੇ ਆ ਦਾ।
ਚਲ ਸਵਾਰ ਕੇ ਫੜ ਕੇ ਰੱਖ ਵਜਾ ਤਾਂ। ਹਾਂ, ਪਾਣੀ ਨੂੰ ਪਾਣੀ ਚਾਲੂ ਕਰ ਦੇ, ਬੰਦ ਹੋ ਕੇ ਭਰ ਗਿਆ।
ਪਾਪਾ ਮੈਂ ਪਾਪਾ ਤੁਹਾਨੂੰ ਹੁੰਦਾ।
ਉਹ ਭਰ ਗਈ ਗੁਰੂ।
ਥੋੜਾ ਜਿਹਾ ਡੋਲਾ।
ਹਟ ਜਾ, ਹਟ ਜਾ, ਪਾਣੀ ਨਾ ਖਰਾਬ ਕਰੋ ਇਹਨਾਂ। ਆ ਜਾ, ਮੇਰੇ ਕੋਲ ਹੀ ਪਿਸਤੌਲ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤੁਹਾਡੇ ਕੱਪੜੇ ਬਦਲਤੇ ਦੋ ਵਾਰ।
ਅਸੀਂ ਬਚਦੇ ਆ ਸਭ ਤੋਂ। ਪਾਪਾ ਜਬ ਤੁਹਾਡੇ ਨਾਲ ਹੋਊਗਾ।
ਜੋ ਨਾ ਮੇਰੇ ਨਾਲ ਤੂੰ
ਨਹੀਂ।
ਹੂੰ ਖੇਲਣ ਵੀ ਨਹੀਂ ਦਿੰਦਾ ਹੈਗਾ। ਮੈਂ ਹੁਣ ਕਾਹਦੇ ਨਾਲ ਖੇਲੂੰਗਾ?
ਪਾਪਾ ਨੂੰ ਦੇਖਿਆ, ਦੇਖ ਆਪਣੇ ਕੋਲ ਇਹ ਥੋੜਾ ਜਿਹਾ ਪਾਣੀ ਪਾਪਾ ਨੂੰ ਯੂਜ਼ ਕਰੇਗਾ ਇਹ।
ਸਾਡੀ ਗੇਮ ਚੱਲ ਰਹੀ ਹੈ ਜੀ, ਇੱਕ ਦੂਜੇ ਦੇ ਪਾਣੀ ਨਾਲ ਫਾਇਰਿੰਗ ਕਰ ਰਹੇ ਹਾਂ ਪਾਣੀ ਦੀ।
ਪਾਪਾ ਤਾਂ ਮੁਝੇ ਫਾਇਦਾ ਚਲਾ ਗਿਆ ਤੇ ਪੂਰਾ ਨਹੀਂ ਕਰਨਾ। ਉਹਨੇ ਬੰਦ ਕਰਤਾ। ਕਰਤਾ ਬੰਦ।
ਉਹ ਵੀ ਹੁਣ ਬੱਚਿਆਂ ਨਾਲ ਅਸੀਂ ਆ ਗਏ ਪਿੰਡ 'ਚ। ਹੁਣ ਪਿੰਡ 'ਚ ਗੇੜਾ ਦੇ ਰਹੇ ਹਾਂ ਬੱਚਿਆਂ ਨਾਲ। ਆਹਾ ਪਿੰਡ ਦੀਆਂ ਛੋਟੇ ਛੋਟੀਆਂ ਗਲੀਆਂ ਤੇ ਆ ਇੱਧਰ ਸ਼ਾਪ ਆ ਛੋਟੀ ਜੀ।
ਪਾਪਾ, ਮੈਂ ਇਸ ਤਰ੍ਹਾਂ ਇੱਕ ਪ੍ਰਭੂ ਹੁੰਦੀ ਜਿਹੜੀ ਹੁੰਦਾ ਕਰੀ ਆ, ਜਿਹੜੀ ਗੱਲ ਕਰਦੀ ਹੈ ਭਾਈ ਨਾਲ।
ਓਕੇ ਓਕੇ, ਮੈਂ ਇਸ ਤਰ੍ਹਾਂ ਠੀਕ ਆ। ਚਲ ਆ ਜਾਓ ਫਿਰ। ਉਹ ਸੜਕ ਦੇ ਗੱਬੇ ਕਤੇ ਬੈਠ ਕੇ ਤੁਸੀਂ। ਚਲ ਆ ਜਾਓ, ਹੁਣ ਘਰ ਨੂੰ ਚੱਲੀਏ ਪੁੱਤ।
ਵੀਡੀਓ ਨਹੀਂ ਕਰਨ ਨੂੰ ਤਾਂ ਨਹੀਂ ਪਿਆਸੇ ਚ ਜਾਣਾ।
ਆਇਓ, ਹੋਰੇ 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 ਆਓ, ਪਿਆਸੇ ਚੱਲਦੇ ਆ। ਆਜੋ
ਪਾਪਾ ਦੇਖੋ।
ਆਜੋ, ਤੁਹਾਨੂੰ ਨਾਲ ਪਿੰਡ ਦਿਖਾ ਦਵਾਂ ਛੋਟਾ ਜਿਹਾ। ਟੀਣੀ।
ਆ ਮੈਂ ਬਾਤੀ।
ਇਹ ਜੋ ਬੰਦੇ ਨਾ ਬੂਟ ਗੰਦੇ ਹੋ ਗਏ ਘੁੰਮ ਘੁੰਮ ਕੇ, ਹੁਣ ਇਹ ਰੋਣ ਲੱਗ ਗਏ। ਤਾਂ ਹੀ ਤਾਂ ਤਾਂ ਇਹ ਬੂਟ ਗੰਦੇ ਹੋ ਗਏ ਮੇਰੇ ਪੁੱਤ ਦੇ, ਹਨਾ?
ਮੇਰੇ ਗਾਟਾ ਇਦਾਂ।
ਹਾਂ, ਖੋਲ ਸਕਦਾ ਤੂੰ, ਖੋਲ ਸਕਦਾ। ਤੇ ਚੁੱਪ ਕਰ ਜਾ ਫਿਰ ਹੁਣ। ਲੋ ਜੀ, ਮੇਨ ਰੋਡ ਤੇ ਆ ਗਏ ਹੁਣ ਪਿੰਡ ਦੇ ਐਨ ਵਿੱਚ ਘੁੰਮ ਫਿਰ ਕੇ। ਹੈਂ, ਕਿੱਦਾਂ ਪੁੱਤ? ਉਹ ਪੈਸਾ ਨਹੀਂ ਹੈਗਾ ਉਹ ਤਾਂ ਮੈਂ ਪਰਸ ਲੈ ਕੇ ਨਹੀਂ ਆਇਆ ਨਾਲ। ਬਾਹਰ ਤੋਂ ਫੇਰ ਅਸੀਂ ਪਿਆਸੇ ਜਾ ਕੇ ਪਿੰਡ 'ਚ ਮਾੜਾ ਜਿਹਾ ਗੇੜਾ ਕੱਢਿਆ ਜਾਂਦਾ, ਨਾਲ ਨਿਆਣੇ ਨੂੰ ਕਢਾ ਲਿਆਂਦਾ। ਪਾਰਕ 'ਚ ਦਾ ਗੰਦ ਬਹੁਤ ਪਿਆ ਵਾ ਸੀ, ਪਾਰਕ 'ਚ ਨਹੀਂ ਖੇਡ ਹੋਇਆ ਕਿਉਂਕਿ ਮੀਂਹ ਪੈ ਕੇ ਹਟੇ ਨਾ, ਸਾਰਾ ਘਾਹ ਗਿੱਲਾ ਹੋਇਆ ਪਿਆ ਉੱਥੇ। ਹਾਂ ਜਮਨ ਦੀ ਉਹ ਮੇਰੇ ਪਰ ਨਾ ਮਾਰ, ਗਾਂ ਹੋਲੀ ਇੱਥੇ। ਹਾਂ, ਇਹਦੇ ਵਿੱਚੋਂ ਕੱਢ ਕੇ ਪਾ ਦੇ। ਨਿਕਲ ਗਿਆ। ਦੇਖ ਲਓ, ਰਾਤੀ ਮੀਂਹ ਪੈ ਕੇ ਹਟਿਆ ਉਰੇ ਤੇ ਪਿੰਡ ਦੇ ਗਲੀਆਂ 'ਚ ਪਾਣੀ ਦੇਖ ਲਓ ਜਮਾ ਨਹੀਂ ਖੜਾ, ਦੇਖ ਲਓ ਨਾ, ਨਾਲ ਦੀ ਨਾਲ ਸੀਵਰੇਜ 'ਚ ਪਾਣੀ ਪਈ ਜਾਂਦਾ ਇੱਥੇ, ਪਾਣੀ ਬਿਲਕੁਲ ਨਹੀਂ ਖੜਦਾ ਇੱਥੇ। ਇਹ ਹੈ ਜੀ ਮੇਰਾ ਪਿੰਡ ਐਦਾਂ ਦਾ। ਨਾਲੇ ਨਿਆਣਿਆਂ ਨੂੰ ਘੁਮਾ ਹੋ ਗਿਆ, ਨਾਲੇ ਪਿੰਡ ਦੀ ਗੇੜੀ ਲੱਗ ਗਈ ਅੱਜ। ਕਾਫੀ ਟਾਈਮ ਹੋ ਗਿਆ ਸੀ, ਨਹੀਂ ਤਾਂ ਬਾਹਰੇ ਘੁੰਮਣ ਜਾਂਦੇ ਸੀ। ਚਲੋ ਅੱਜ ਪਿੰਡ 'ਚ ਮਾੜਾ ਜਿਹਾ ਘੁੰਮ ਲੈ ਇਹਨਾਂ ਬੱਚਿਆਂ ਕਰਕੇ। ਹੈਂ, ਆ ਜਾ ਆ ਜਾ, ਭੱਜਿਆ ਭੱਜਿਆ। ਬਾਹਰ ਇਹਨੂੰ ਜਿੰਨਾ ਮਰਜ਼ੀ ਖਿਲਾ ਲਿਓ, ਜਿੰਨਾ ਮਰਜ਼ੀ ਨਾ ਉਹ ਕਰ ਦੋ, ਪਰ ਘਰੇ ਆ ਕੇ ਗਾਹ ਪਾਉਣ ਤੋਂ ਨਹੀਂ ਹਟਦੇ ਇਹ। ਜੂੰ ਲੱਗਦੇ ਗਾਹ ਪਾਉਣ। ਹੈਲੋ, ਇੱਧਰ ਆ ਜਾਓ ਹੁਣ, ਇੱਧਰ ਆ ਜਾਓ ਹੁਣ। ਬਾਲ ਕਿਹਨੇ ਮਾਰੀ ਮੇਰੇ? ਬਾਲ ਤੈਂ ਮਾਰੀ ਮੇਰੇ ਬਾਲ? ਆਏ ਹਾਏ ਹਾਏ, ਵੱਜੀ ਨਹੀਂ, ਤੂੰ ਬਚ ਗਈ ਕੋਈ ਨਾ। ਜੋਬਨ ਕਿੱਥੇ ਲੰਘ ਗਿਆ ਹੁਣ? ਪਹਿਲੇ ਕਰਦਾ ਰਸਮਾ ਚੱਕ, ਤੇਰਾ ਗਿਰ ਗਿਆ ਪਿੱਛੇ ਉਹ। ਉੱਧਰ ਰੱਖਿਆ ਤੂੰ, ਹੁਣ ਬੈਗ 'ਚ ਪਾ ਦੇ। ਚੱਲ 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 ਚੱਲ, ਆ ਗਈ ਬਾਲ, ਆ ਜਾ ਆ ਜਾ। ਆ ਆ ਇਹ ਇਹ ਆ ਗਈ, ਗੋਲ ਕਰਤਾ, ਹੋ ਗਿਆ ਏ। ਉਹ ਬਚ ਗਿਆ ਓਏ। ਜੋ ਦਰਵਾਜ਼ੇ 'ਚ ਲੰਘ ਗਈ ਭਾਈ, ਗੋਲ ਆ। ਏ ਏ ਆ ਕਰਤਾ ਪਾਪਾ ਨੇ ਇੱਕ।
ਪਾਪਾ ਨਹੀਂ ਹੈਗਾ ਕੋਲ। ਪਾਪਾ ਨਹੀਂ ਹੈਗਾ ਇਹ। ਪਾਪਾ
ਕੀ ਕਰਿਆ ਹੋਇਆ? ਆਹ ਸਾਰੇ ਖਿਡੌਣੇ ਬਾਹਰ ਰਸਮ
ਠੀਕ ਹੈ।
ਖੇਡਦੇ। ਏਦਾਂ ਖੇਡਣਾ ਹੁੰਦਾ?
ਚਲੋ
ਏਦਾਂ ਖੇਡਣਾ ਹੁੰਦਾ?
ਅਸੀਂ ਆਪ ਹੀ ਕਰਦਾ ਵੇਖੋ ਕਿੱਦਾਂ।
ਤੂੰ ਕੀ ਖਾਣਾ ਓਏ?
ਪੀਸਾ।
ਪੀਸਾ ਖਾਣ ਲੱਗਿਆ ਮੈਂ।
ਯੂਸਫ ਚਲੋ।
ਉਹ ਹਟ ਜਾ ਹੁਣ।
ਯੂਸਫ ਚਲੋ ਬਾਹਰ। ਇੱਧਰ ਦੇਖੋ, ਇੱਧਰ ਦੇਖੋ, ਇੱਧਰ ਵੀ ਦੇਖੋ।
ਚੱਲ ਚੱਕੋ, ਚਲੋ ਚੱਕੋ ਆਪ ਹੀ ਤੁਸੀਂ ਖੜ ਚੋ ਕੇ ਹੁਣ ਤੁਸੀਂ ਜੇ ਮੰਮਾ ਨੂੰ।
ਨਹੀਂ। ਅਬਾ ਮੈਂ ਕੁਛ ਲਾਇਆ ਹੋਇਆ ਹੈ। ਨਾ ਪਾਪਾ ਖੇਡਦੇ।
ਉਹ ਬਾਬਾ ਖੇਡ ਲਓ ਭੱਜ, ਰਾਤ ਨਾ ਪਾਓ ਹੁਣ ਇੱਥੇ।
ਅੱਗੇ ਮੈਂ ਇਸ ਪਤਾ ਹੱਥ ਵਜਾ ਦੇ।
ਕਿਹਦਾ ਕਿਹਦਾ ਹੈਪੀ ਬਰਥਡੇ ਆ? ਫੜ ਜਾ, ਰਿਮੋਟ ਦੇ ਟੀਵੀ ਦਾ। ਆਪਣੀ ਪਿਸਤੌਲ ਨਾਲ ਨਾ ਬੂਟਿਆਂ ਨੂੰ ਪਾਣੀ ਪਾਉਣ ਲੱਗਿਆ ਵਾ ਇਕੱਲਾ ਹੀ। ਦੂਏ ਨਿਆਣੇ ਉੱਧਰ ਖੇਡਦੇ ਆ, ਆਪ ਕਹਿੰਦਾ ਮੈਂ ਬੂਟਿਆਂ 'ਚ ਪਾਣੀ ਪਾਉਣਾ। ਇਕੱਲਾ ਹੀ ਲੱਗਿਆ ਵਾ। ਕੰਡੇ ਆ ਉਹਦੇ, ਬਚ ਕੇ। ਪਾਣੀ ਮੁੱਕ ਜਾਣਾ ਤੇਰਾ, ਪਾਣੀ ਮੁੱਕ ਜਾਣਾ। ਦੇਖ ਲਓ ਇਹਦੇ ਹਾਲਾਤ, ਧੁੱਪਾਂ 'ਚ ਖੇਲ ਖੇਲ ਕੇ ਇਹਨਾਂ ਨੇ ਨਾਸ ਮਾਰ ਲਿਆ ਆਪਣਾ ਮੇਰੇ ਲੱਡੂ ਨੇ। ਖੇਡਿਆ ਹੁਣ? ਓਕੇ ਪੁੱਤ, ਹਾਂ ਜਾ ਜੂਸ ਜਸ ਪੀ ਲੈ, ਤੇ ਪੀ ਲੈ, ਤੇ ਪੀ ਲੈ ਜਾ। ਹੁਣ ਇਸ ਵਾਰ ਟਾਈਮ ਯਾਰ ਮੈਂ ਆਇਆ ਹੋਇਆ ਮਕੈਨਿਕ ਕੋਲ। ਕੱਲ੍ਹ ਜਿੱਕਣਾ ਜਾ ਕੇ ਆਏ ਸੀ, ਘੁੰਮਣ ਕੇ ਆਏ ਸੀ, ਤਾਂ ਗੱਡੀ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ ਸੀ। ਗੱਡੀ ਚੱਲਦੀ ਚੱਲਦੀ ਨਾ ਆਟੋਮੈਟਿਕ ਬ੍ਰੇਕ ਮਾਰਨ ਲੱਗ ਗਈ ਸੀ ਵਿੱਚ ਵਿੱਚ। ਹੁਣ ਉਹ ਦਿਖਾਉਣਾ ਆਇਆ ਮੈਂ, ਮੈਂ ਮੈਨੂੰ ਕੋਈ ਪ੍ਰੋਬਲਮ ਵੱਧ ਨਾ ਜਾਵੇ ਫਿਰ। ਪਰ ਉੱਧਰੋਂ ਇੱਧਰ ਆ ਕੇ ਨਾ ਗਰਮੀ ਬੜੀ ਲੱਗ ਰਹੀ ਆ। ਹੁਣ ਦੋ ਦਿਨ ਤੋਂ ਠੰਡ 'ਚ ਰਹੇ ਰਹੇ ਆ ਨਾ, ਇੱਕ ਊਂ ਵੀ ਸਰੀਰ ਇੰਨਾ ਹੈ ਨਹੀਂ ਕੰਡੇ ਜੇ ਪਰ, ਤੇ ਉੱਦਾਂ ਵੀ ਗਰਮੀ ਬਹੁਤ ਲੱਗ ਰਹੀ ਹੈ। ਗਰਮੀ ਇੰਨੀ ਹੈ ਨਹੀਂ, ਪਰ ਠੰਡ 'ਚ ਆ ਕੇ ਉੱਦਾਂ ਹੀ ਗਰਮੀ ਲੱਗੀ ਜਾਂਦੀ ਹੁਣ। ਗੱਡੀ ਦਾ ਯਾਰ ਦਿਖਾਤਾ ਮੈਂ ਸਾਰਾ ਕੁਝ ਆਇਆ, ਵੈਸੇ ਕੋਈ ਪ੍ਰੋਬਲਮ ਨਹੀਂ ਆਈ ਉਹਦੇ ਵਿੱਚ। ਉਹਨਾਂ ਕੰਪਿਊਟਰ ਲਾ ਕੇ ਵੀ ਚੈੱਕ ਕਰਿਆ, ਦੋ ਤਿੰਨ ਕੰਪਿਊਟਰ ਵੀ ਲਾਏ, ਮਸ਼ੀਨਾਂ 'ਚ ਵੀ ਲਾਈਆਂ, ਪ੍ਰੋਬਲਮ ਕੋਈ ਨਹੀਂ ਆਈ ਹੈਗੀ। ਹੁਣ ਰੱਬੇ ਜਾਣਦਾ ਵੀ ਕੀ ਚੱਕਰ ਆ ਕੀ ਨਹੀਂ। ਇਹ ਜਾਂ ਹੁਣ ਮੈਂ ਗੱਡੀ ਚਲਾ ਲੈਂਦਾ ਨਾਰਮਲ ਆ, ਤਾਂ ਆਟੋਮੈਟਿਕ ਹੀ ਦੱਬ ਜਾਂਦੀ ਸੀ, ਬ੍ਰੇਕ 'ਚ ਮਾਰ ਦਿੰਦੀ ਸੀ, ਫੇਰ ਉੱਠ ਖੜਦੀ ਸੀ। ਬਹੁਤ ਨੋ ਨੋ ਸੋ ਯਾਰ। ਲੋ ਵੀ ਮਿੱਤਰੋ, ਪਾਸਤਾ ਹੋ ਗਿਆ ਤਿਆਰ ਆਪਣਾ। ਪਾਸਤਾ ਖਾਂਦੇ ਹਾਂ ਥੋੜ੍ਹਾ ਜਿਹਾ ਟਾਈਮ, ਕਿਉਂਕਿ ਦੁਪਹਿਰੇ ਵੀ ਮੈਂ ਕੁਛ ਨਹੀਂ ਖਾਧਾ ਹੈਗਾ, ਦੁਪਹਿਰੇ ਭੁੱਖ ਜਿਹੀ ਨਹੀਂ ਲੱਗੀ। ਤੇ ਹੁਣ ਪਾਸਤਾ ਦਿਲ ਕਰਦਾ ਸੀ ਖਾਣ ਨੂੰ, ਤੇ ਪਾਸਤਾ ਖਾਂਦੇ ਹਾਂ ਹੁਣ ਆਪਾਂ। ਥੱਲੇ ਨਹੀਂ ਗਿਰਨਾ ਪਾਸਤਾ ਹੁਣ ਜਮਾਂ ਹੀ। ਹੂੰ ਆਪਣਾ ਖਾਈ ਚਲੋ ਹੁਣ ਚੁੱਪ ਕਰਕੇ। ਪ੍ਰਭ ਗੁਣ ਅੱਜ ਵਾਲ ਖੁੱਲੇ ਛੱਡ ਕੇ ਆਈ ਆ, ਅੰਦਰ ਰਸਮ
ਮੈਂ ਸੈਰ ਮੈਂ ਸੈਰ ਨਾ ਤਾਂ ਕਰ।
ਸਿਰ ਨਾ ਤੇ। ਹਾਂ, ਇਹ ਦੁਪਹਿਰੇ ਬਹੁਤ ਖੇਡੀਆਂ ਦੋਹੇ ਜਣੀਆਂ, ਪਾਣੀ ਪਾਣੀ ਗਿੱਲਾ ਹੋ ਗਿਆ ਇਹਨਾਂ ਨੇ।
ਅੱਜ ਇਹ ਕੱਲ ਹੈ ਨਾ ਆਲਦੀ ਚੋਂ ਉਹ ਦੋ ਪਿਸਤੌਲਾਂ ਲੈ ਕੇ ਆਈ ਪਾਣੀ, ਬਟ ਮੇਰੇ ਕੋ ਬਹੁਤ ਸੋਹਣੀਆਂ।
ਹਾਂ,
ਮੈਂ ਵੀ ਆ- ਮੈਂ ਅੱਜ ਆਲਦੀ ਗਈ ਸੀ, ਵੱਡੀ ਵੱਡੀ ਲੈ ਕੇ ਆਈ ਸੀ ਮੈਂ।
ਮੈਂ ਦੇਖ ਲਈ ਤੇਰੇ ਵਾਲੀ। ਹਾਂ
ਪਾਪਾ, ਤੁਹਾਨੂੰ ਯਾਦ ਹੈ ਵੀਰ ਜੀ ਦੇ ਲੰਬੀ ਜਿਹੀ ਲੱਤੀ ਹੋਈ ਆ?
ਹਾਂ, ਜ਼ਿਆਦਾ
ਮੇਰੇ ਕੋ ਬਹੁਤ ਵੱਡੀ। ਹੁਣ ਕੱਲ ਨੂੰ ਮੈਂ ਸਾਰੇ ਦਿਖਾਉਂਗੀ।
ਓਕੇ। ਛਾਲਾਂ ਘੱਟ ਮਾਰੋ।
ਅਸੀਂ ਹਨਾ ਖੇਡਦੇ ਹਾਂ।
ਹੂੰ ਖੇਡੀ ਚਲੋ। ਉਹ ਵੀ ਆ ਗਿਆ ਪਿੱਛੋਂ, ਦੇਖ।
ਮੇਰੇ ਵਿੱਚ ਨੂੰ ਤੇ ਬਾਅਦ ਚੋਂ ਕਿੱਦਾਂ ਕਰਦੇ? ਚਮਕ ਕਿੱਦਾਂ ਨਾ ਜਦ ਉੱਧਰ ਵਾਲੇ ਪਾਸੇ ਕਰ, ਮੈਂ ਤੇ ਕਰ ਸਕਦੀ।
ਚੱਲ ਚੱਲ ਲੰਘ ਵਿੱਚ। ਹਾਂ,
ਮੈਂ ਤਾਂ ਨਾਲ ਤੇਰੇ ਰੱਖੂੰਗੀ ਅਬੇ ਤੇਰੇ ਕੋਈ ਪੀਏ ਦਾ ਕੁੱਤੀ।
ਉਹ ਦੇਖੋ ਚੰਦ ਕਿੰਨਾ ਕਾ ਕਿੰਨਾ ਤਿੱਖਾ ਅੱਜ।
ਉਹ ਚੱਲ ਕਿੰਨਾ ਪੱਤੇ ਨਾਲੇ ਤਾਂ ਹਨਾ ਗਿਆਰਾਂ ਗਿਆਰਾਂ ਜੋ ਬਾਰਾਂ ਵਜੇ ਹਨਾ ਸ਼ਾਮ ਹੁੰਦੀ ਆ,
ਉਹਦੇ ਪਰ ਆਪਸ਼ਨ ਕਰਦਾ।
ਹੂੰ
ਬ- ਅੱਠ ਅੱਜ ਤਾਂ ਛੇਤੀ ਰਾਤ ਹੋ ਗਈ ਆ।
ਅੱਜ ਛੇਤੀ ਰਾਤ ਹੋ ਗਈ, ਅੱਜ ਲੇਟ ਹੋਈ ਹੈ ਪੁੱਤ ਰਾਤ।
ਕੋਈ ਨਾ ਪਾਪਾ, ਉਹਦੇ ਉੱਪਰ ਸਵੈੜ ਮੈਂ ਮਸ਼ਹੂਰ ਸ਼ੋ ਦੇਖ ਪਾਪਾ ਸਵੈੜ।
ਹਾਂ ਹਾਂ
ਰਸਮ ਦੀ ਸੱਟ ਲੱਗ ਗਈ ਆ, ਦੇਖੋ।
ਆ ਦੇਖੋ ਕਿੱਡੀ ਹਾਈ ਹੋ ਗਈ ਮੇਰੇ ਪੁੱਤ ਦੇ।
ਹਾਂ, ਇਹ ਰੋਂਦੀ ਆ ਹੁਣ।
ਹੁਣ ਦਵਾਈ ਲਾਉਣਾ ਘਰ ਜਾ ਕੇ ਇਹਦੀ।
Hello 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 ਹੈਲੋ,
ਉਹ ਗੋਦ ਚੱਕ ਲੈ ਤੈਨੂੰ ਮੈਂ ਬਸ
ਮੈਨੂੰ ਵੀ ਦਿਖਾ ਦੇ।
ਚੱਲ ਬਸ।
ਆ ਦੇ, ਮੈਨੂੰ ਵੀ ਦਿਖਾ ਦੇ। ਇਹ ਨੱਚਦਾ ਟੱਪ ਆਵਾ ਆ ਥੋੜੀ।
ਓਕੇ ਦਾਈ ਦਾ। ਓਹੋ, ਓ ਮਾਈ ਗॉड,
ਹੁਣ ਇਹਦੀ ਆਦਤ ਜ਼ਿਆਦਾ ਹੋ।
ਓਹੋ, ਚੱਲ ਦਵਾਈ ਲਾਉਣਾ ਤੇਰੇ। ਲੋ ਜੀ, ਸੈਰ ਕਰਿਆ ਹੁਣ ਸਾਡੇ ਪੁੱਤ ਸਾਈ ਹੋ ਗਈ ਇਹਦੇ।
ਹਾਂ, ਹੁਣ ਹੁਣ ਵਲੌਗ
ਤੇ ਅੱਜ ਦਾ ਬਲੌਗ ਅਸੀਂ ਅੱਜ ਇੱਥੇ ਹੀ ਖਤਮ ਕਰਦੇ ਹਾਂ।
ਇੱਥੇ ਖਤਮ ਕਰ ਦਿੱਤੇ ਤੇ ਹੋਰ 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 ਅਮ, ਨਵਾਂ ਬਲੌਗ ਬਣਾਓਗੇ ਕਿਸ ਦਿਨ।
ਪ੍ਰਭਗੁਣ ਕਰੂਗੀ ਅੱਜ ਸਮਾਪਤ। ਹਾਂ ਹਾਂ, ਨਵਾਂ ਬਲੌਗ ਬਣਾਉਂਗੇ ਅਸੀਂ, ਫਿਰ ਤੁਹਾਨੂੰ ਦਿਖਾਉਂਗੇ, ਠੀਕ ਹੈ ਜੀ। ਤੇ ਸਾਡਾ ਇੱਧਰ ਪੁੱਤ, ਹਾਂ, ਬਹੁਤ ਸੋਹਣਾ ਬਣਾਉਂਗੇ।
ਬਹੁਤ ਸੋਹਣਾ ਬਣਾਉਂਗੇ।
ਮੇਰਾ ਲੱਡੂ ਰੋ ਰੋ ਕੇ ਹਟਿਆ ਇਹ, ਇਹਦੇ ਕਰਕੇ ਇੱਕ ਲਾਈਕ ਕਰ ਦਿਓ, ਠੀਕ ਹੈ। ਓਕੇ ਜੀ, ਬਾਏ ਬਾਏ।
ਤੇ ਸਬਸਕ੍ਰਾਈਬ ਤੇ ਸ਼ੇਅਰ
ਉਹ ਆ ਰਹਿ ਗਿਆ ਇੱਕ ਸੱਚ ਰਹਿ ਗਿਆ ਲਾ। ਹਾਂ, ਸਬਸਕ੍ਰਾਈਬ
ਤੇ ਸ਼ੇਅਰ ਤੇ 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 ਬੈਲ।
ਸ਼ੇਅਰ ਕਰ ਦਿਓ। ਹਾਂ।